ਦਮਦਮਾ ਸਾਹਿਬ ਤਲਵੰਡੀ ਸਾਬੋ, ਜਿੱਥੇ ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ
ਸੰਪੂਰਨਤਾ ਦਿਵਸ ਮਨਾਇਆ ਜਾ ਰਿਹਾ ਹੈ।
ਸੰਗਤਾਂ ਨੂੰ ਇੱਥੋਂ ਦੇ ਅਸੀਂ ਦਰਸ਼ਨ ਕਰਾਉਂਦੇ ਆ। ਅਸੀਂ ਇਸ ਟਾਈਮ ਖੜ੍ਹੇ ਆ ਲਿਖਣ ਸਾਹਿਬ ਗੁਰਦੁਆਰਾ ਸਾਹਿਬ। ਆਓ ਜੀ, ਕਰੋ ਦਰਸ਼ਨ ਸੰਗਤ ਦੇ ਜੀ।
ਔਰ ਨ ਲੇਤ ਉਦਾਰ। ਵੇਖਣਾ ਐਸੇ ਜਗ ਕੋ ਜਾਣਾ।
ਕਰੋ ਸੰਗਤ ਦੇ ਦਰਸ਼ਨ ਜੀ।
ਪ੍ਰਾਨੀ ਲੋੜ
ਜੀ।
ਨਾਰਾਇਣ ਦੇ ਚੀਤਾ। ਉਦ ਉਦਾ ਪੁੱਛੈ ਬਿਨਸੈ ਨੀਤਾ। ਸੇ ਰਚੀ ਕਹੁ ਨਾਨਕ ਸੁਨ ਮੀਤ। ਏ ਮਤ ਮਾਇਆ ਕੈ ਅੰਧ। ਹਰ ਭਜਨਾ ਪੜਤ ਤਾਹੇ ਜਮ ਫੰਦ। ਹੈ ਸਦਾ ਸਰਨ ਰਾਮ ਕੀ। ਰੇ ਮਨਾ ਦੁਰਲਭ ਮਾਨੁਖ ਦੇਹ। ਕਾਵਹੀ ਮੂਰਖ ਲੋਕ ਅਜਾਨਾ। ਹਰ ਭਜਨਾ ਬਿਰਥਾ ਜਨਮ ਸਿਆਣਾ। ਤਿਨ ਭਜੇ ਰੂਪ ਰਾਮ ਤੇ ਜਾਣਾ। ਤਰ ਨਹੀਂ ਨਾਨਕ ਸਾਚੀ ਮਾਨਾ। ਹਦ ਰਹਿਓ ਵਿਸਰਿਓ ਗੋਬਿੰਦ ਨਾਮ।
ਹਰ ਭਜਨਾ ਜੀਵਨ ਕਉ ਕਾਮਾ। ਚੇਤਈ ਮਤ ਮਾਇਆ ਕੈ ਅੰਧ। ਭਜਨ ਬਿਨਾ ਕਰਤ ਤਾਹੇ ਜਮ ਪੰਥ। ਕੀ ਪਏ ਦੁਖ ਮੈਂ ਸੰਗ ਨ ਕੋਈ। ਭਜ ਮਨਾ ਰਸਾਈ ਹੋਈ। ਮਤ ਫੇਰਿਓ ਮਿਲਿਓ ਨ ਜਮ ਕੋ ਤਰਾਸ। ਭਜ ਮਨਾ ਨਿਰਭੈ ਪਾਵੈ ਪਾਸ।
ਇਹ ਸਰੋਵਰ ਦੇ ਦਰਸ਼ਨ ਕਰੋ, ਲਿਖਣਸਰ ਗੁਰਦੁਆਰਾ ਸਾਹਿਬ ਸਰੋਵਰ ਸਰ, ਗੁਰਦੁਆਰਾ ਲਿਖਣਸਰ ਸਾਹਿਬ। ਇੱਥੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈਗੀ ਹੈ ਵੀ ਜੇ ਇੱਕ ਬੱਚੇ ਨੂੰ ਪੜ੍ਹਨਾ ਨਹੀਂ ਆਉਂਦਾ, ਇੱਥੇ ਪੈਂਤੀ ਲਿਖ ਕੇ ਜਾਓ ਤੇ ਬੱਚੇ ਨੂੰ ਪੜ੍ਹਨਾ ਆ ਜਾਂਦਾ ਹੈ। ਇਹ ਗੁਰਦੁਆਰਾ ਲਿਖਣਸਰ ਸਾਹਿਬ, ਜਿਹੜੇ ਬੱਚੇ ਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ, ਉਹ ਇੱਥੇ ਤਲਵੰਡੀ ਸਾਹਿਬ, ਦਮਦਮਾ ਸਾਹਿਬ, ਲਿਖਣਸਰ ਗੁਰਦੁਆਰਾ ਸਾਹਿਬ ਆ ਕੇ ਪੈਂਤੀ ਲਿਖਣ ਤੇ ਉਹਨਾਂ ਨੂੰ ਪੜ੍ਹਨਾ ਲਿਖਣਾ ਆਉਣ ਆਉਣ ਲੱਗ ਜਾਂਦਾ ਹੈ। ਆਹ ਦੇਖੋ, ਬੱਚੇ ਪੈਂਤੀ ਲਿਖਦੇ ਆ ਇੱਥੇ। ਬੱਚੇ ਪੈਂ- ਪੈਂਤੀ ਲਿਖਣ ਵਾਲੇ ਆਏ ਹੋਏ ਨੇ ਇੱਥੇ।
ਨ ਕੋਏ।
ਕਹੋ ਨਾਨਕ ਤੁਮਰੀ
ਤ੍ਰਿ ਮਨਾ ਹਰ ਭਾਵੈ ਸੋ ਹੋਵੇ।
ਜਗਤ ਭਿਖਾਰੀ ਫਿਰਤ
ਫਿਰਤ ਹੈ ਸਭ ਕੋ ਦਾਤਾ ਰਾਮਾ।
ਕਹੋ ਨਾਨਕ ਮਨ
ਸਿਮਰਤੇ ਪੂਰਨ ਹੋਵੈ ਕਾਮਾ।
ਊਠੈ ਨਾਨਕ
ਕਰੈ ਜਗ ਸੁਪਨੇ ਜਿਉ ਜਾਣਾ।
ਮਨ ਮੈਂ ਕਟ ਤੇ
ਲੋ ਨਹੀਂ ਨਾਨਕ ਕਹਿਓ ਬਖਾਨਾ।
ਕਰਤ ਕਰਤ ਹੈ
ਤੇਰੇ ਕੋ ਬਿਨਸੈ ਛਿਨ ਮੈਂ ਮੀਤ।
ਇਹ ਪ੍ਰਾਨੀ ਹਰ
ਜਸ ਗਾਇਓ ਨਾਨਕ ਤੇ ਜਗ ਜੀਤ।
ਇਹ ਭਗਤ ਸਿਮਰਨ
ਰਾਮ ਕੋ ਸੋ ਨਰ ਮੁਕਤਾ ਜਾਣਾ।
ਇਹ ਨਰ ਹਰਿ
ਕਰ ਮਹੀ ਨਾਨਕ ਸਾਚੇ ਮਾਨ।
ਏਕ ਭਗਤ
ਵਾਨਾ ਜੇ ਪ੍ਰਾਨੀ ਕੈ ਨਾਹਿ ਮਾਨਾ।
ਐਸੇ ਸੂਕਰ
ਸੁਆਨਾ ਨਾਨਕ ਮਾਨੋ ਤਾਹੇ ਜਾਣਾ।
ਆਮੀ ਕੋ
ਕਿਉ ਸਦਾ ਸੁਆਨ ਤਜਤ ਨਹੀਂ ਮਿੱਤ।
ਨਾਨਕ ਇਹ ਬਿਧ
ਹਰ ਭਜੋ ਇਕ ਮਨ ਹੋਏ ਇਕ ਚਿੱਤ।
ਤੀਰਥ ਵਰਤ ਅਰਧ
ਦਾਨ ਕਰ ਮਨ ਮੈਂ ਧਰੈ ਗੁਮਾਨ।
ਨਾਨਕ ਨਿਰਗੁਣ
ਜਾਤ ਤੇ ਜਿਉ ਕੁੰਚਰ ਇਸਨਾਨ।
ਕੰਮਿਓ ਪੰਗ
ਡਗਮਗੈ ਨੈਣ ਜੋਤ ਤੇ ਹੀਨਾ।
ਕਹੋ ਨਾਨਕ ਬਿਧ
ਮਿਲ ਗਏ ਤਉ ਨ ਹਰ ਰਸ ਲੀਨਾ।
ਜਿਤ ਕਰ ਦੇਖਿਓ
ਜਗਤ ਮੈਂ ਮੋਹਾ ਕਾਹੂ ਕੋ ਨਾਹੀ।
ਨਾਨਕ ਥਿਰ ਹਰ ਭਗਤ
ਭਗਤ ਹੈ ਤਿਹ ਰਾਖੋ ਮਨ ਮਾਹੀ।
ਜਗ ਰਚਨਾ ਸਭ
ਝੂਠ ਹੈ ਜਾਣ ਲਿਓ ਰੇ ਮੀਤ।
ਨਾਨਕ ਥਿਰ
ਨਾਰ ਹੈ ਜਿਉ ਰਾਮੋ ਕੀ ਰੀਤ।
ਰਾਮ ਦਇਓ ਰਾਮ
ਪਰ ਗਇਓ ਜਾ ਕਉ ਬਹੁ ਪਰਵਾਰ।
ਨਾਨਕ ਥਿਰ
ਕਛ ਨਾਹੀ ਸੁਪਨੇ ਜਿਉ ਸੰਸਾਰ।
ਚਿੰਤਾ ਤਾ ਕੀ
ਕੀਜੀਐ ਜੋ ਅਨਹੋਣੀ ਹੋਏ।
ਜਿਨ ਮਾਰਗ ਸੰਤ
ਸਾਹਿਬੋ ਨਾਨਕ ਥਿਰ ਨਾਹੀ ਕੋਇ।
ਸੋ ਉਪਜੋ ਕੋ
ਬਿਨਸ ਹੈ ਕਰੋ ਆਜ ਕੇ ਕਾਲ।
ਨਾਨਕ ਹਰਿ ਗੁਣ
ਗਾਏ ਛਾੜ ਸਗਲ ਜੰਜਾਲ।
ਹਰ ਸੁਖ ਕਿਉ ਕੰਦਨ
ਤਨ ਪਏ ਕਛੂ ਨਾ ਹੋਤ ਉਪਾਏ।
ਕਹੁ ਨਾਨਕ ਅਬਿਓ
ਉਠ ਹਰ ਗਜ ਜਿਉ ਸਹਾਇ।
ਹਮ ਕੋ
ਤਨ ਛੁਟੇ ਸਭ ਕਿਛ ਹੋਤ ਉਪਾਏ।
ਨਾਨਕ ਸਭ ਕਿਛ
ਤੁਮਰੈ ਹਾਥ ਮੈਂ ਤੁਮ ਹੀ ਹੋਤ ਸਹਾਇ।
ਅੰਗਦ ਸਖਾ ਸਭ
ਤਜ ਗਏ ਕੋ ਨ ਨਿਭਿਓ ਸਾਥ।
ਕਹੁ ਨਾਨਕ ਇਹ
ਬਿਪਦ ਮੈਂ ਏਕ ਏਕ ਰਘੁਨਾਥ।
ਰਾਮ ਰਹਿਓ ਸਾਥ
ਤੂੰ ਰਹਿਓ ਰਹਿਓ ਗੁਰ ਗੋਬਿੰਦ।
ਕਹੁ ਨਾਨਕ ਇਹ
ਜਗਤ ਮੈਂ ਕਿਨ ਜਪਿਓ ਗੁਰ ਮੰਤ।
ਰਾਮ ਆਗੇ ਔਰ
ਮੈਂ ਗਇਓ ਜਾ ਕੈ ਸਮ ਨਾਹੀ ਕੋਏ।
ਇਹ ਸਿਮਰਤ
ਸੰਕਟ ਮਿਟੈ ਬਲ ਸਕੋ।
ਤੁਹਾਰੋ।
ਬਾਣੀ ਮਹਲਾ ਪੰਜਵਾਂ।
ਆਲ ਵਿੱਚ ਜਨ
ਬਸਤੋ ਭਇਓ ਸਤ ਸੰਤੋਖ ਵਿਚਾਰੋ।
ਨਾਮ
ਠਾਕੁਰ ਕਾ ਭਇਓ ਜਿਸ ਕਾ ਸਦ ਆਧਾਰੋ।
ਏਕ
ਜੇ ਕੋ ਪੁੰਚੈ ਤਿਸ ਕਾ ਹੋਏ ਉਧਾਰੋ। ਕਦੀ ਨ ਜਾਏ ਨਿਤ ਨਿਤ ਰਖਿ ਉਰ ਧਾਰੋ।
ਹਮ ਸੰਸਾਰ
ਚਰਨ ਲਗ ਤਰੀਐ ਸਭ ਨਾਨਕ ਬ੍ਰਹਮਾ ਪਸਾਰੋ।
ਰੋਗ
ਪੰਜਵਾਂ।
ਤੇਰਾ ਕੀਤਾ
ਜਾ ਕੋ ਨਾਹੀ ਮੈਨੋ ਜੋਗ ਕੀ ਕੋਈ।
ਮੈਂ ਮੇਰੇ ਗੁਣ ਆਏ
ਕੋ ਗੁਣ ਨਾਹੀ ਆਪੇ ਤਰਸ ਪਇਓਈ।
ਰਸ ਪਿਆ
ਮੇਰਾ ਮਤ ਹੋਏ ਸਤਿਗੁਰ ਸੱਜਣ ਮਿਲਿਆ।
ਨਾਨਕ ਨਾਮ
ਮਿਲੈ ਤਾਂ ਜੀਵਾ ਮਨ ਮਨ ਜੀਵੈ ਹਰਿਆ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗੜ
ਸੰਗ ਆਵੈ ਆਟੋ ਰਤਨ।
ਰਾਗ ਹੋਵੈ ਕਰਹੀ
ਅਨ ਆਵਈ ਸੰਗ ਉਤਰਈ।
ਭੈਰਵ ਬਿਲਾਵਲੀ।
ਦੁਨੀਆ ਕੀ ਗਾਵੈ ਬੰਗਈ।
ਉਨ ਅਸਲੇ ਕੀ ਕੋਈ ਬਾਰੀ।
ਏ ਪੈਰੋ ਕੀ ਪੰਜ ਨਾਰੀ।
ਪੰਚਮ ਹਰ ਸੰਗ ਸਾਰੀ ਗੁਣਾਵਹਿ।
ਹਰ ਕਾਲ ਹਰ ਮਾਧਵ ਗਾਵੈ।
ਲਲਤ ਲਾਭ ਲਗਾਵਹੀ।
ਆਪਣੀ ਆਪਣੀ ਬਾਤ।
ਅਸ਼ਟ ਪੁੱਤਰ ਸਰਬ ਕੇ
ਗਾਵਹਿ ਬਾਣੀ ਪੱਤਰ।
ਉਠਿਆ ਬਾਲ ਕੋ ਤਕਿਆ ਨੱਕ ਹੈ।
ਸੰਗ ਰਾਗਨੀ ਪੰਚ ਸਰਪ ਹੈ।
ਕੌਣ ਕਰੀ ਅਰ ਦੇਵ ਗੰਧਾਰੀ,
ਗੰਧਾਰੀ ਤੇ ਹੁਤੀ ਉਚਾਰੀ।
ਨਾਸਰੀ ਪੰਚ ਗਾਈ।
ਆਨ ਰਾਗ ਕੋ ਸਤ ਸੰਗ ਲਾਈ।
ਭਾਨੁ ਮਤਿ ਅੰਗ ਤੇ ਵਰ,
ਪ੍ਰਵਰ ਚੰਦ ਕੋ ਸਖਿ ਉਬਾਰਾ।
ਹਉ ਬਟਿਆ ਕੋ ਰਾਜ ਗਾਏ।
ਅੰਸ ਮਾਨ ਕਉ ਸਤ ਸੰਗ ਲਾਏ।
ਜਨ ਆਇਓ ਬੋਲ,
ਪੰਚ ਨਾਰ ਸੰਗ ਆਠ ਸੁਤ।
ਹੈ ਤਾਨ ਕਲੋਲ।
ਗਾਇਨ ਤਾਰ ਮਿਲਾਵਹੀ।
ਏ ਲੰਗੀ ਦੇਵ ਕਰਿਆਈ,
ਬਸੰਤੀ ਸੰਦੂਰ ਸੁਹਾਈ।
ਹਰ ਆਹਿਰੀ ਲੈ ਘਰ ਜਾ।
ਸੰਗ ਲਾਈ ਪੰਜ ਵਾਰ ਜਾ।
ਪਰਮਾਨੰਦ ਕੌਤ ਕਰ ਆਏ,
ਚੰਦਰ ਬਿੰਬ ਮੰਗਲਨ ਸੁਹਾਏ।
ਪੰਚ ਬਾਣ ਆਹੇ ਬਿਨੋਤਾ।
ਗਾਵੈ ਸਰਸ ਬਸੰਤ ਕਮੋਦਾ।
ਪੁੱਤਰ ਮੈਂ ਕਹੇ ਸਵਾਰੀ,
ਪੁਨਿਆਰੀ ਦੀਪਕ ਕੀ ਬਾਰੀ।
ਵਾਜੇ ਦੀਪਟ ਮੰਜਰੀ।
ਟੋਡੀ ਬਹੀ ਆਲਾਪ।
ਰਾਮੋ ਦੀਆ ਗੁਜਰੀ।
ਸੰਗ ਦੀਪਕ ਕੇ ਥਾਪ।
ਆਲਮ ਕਾ ਕੁੰਤਲਿਓ ਰਮ,
ਕਮਲ ਕੁਸੁਮ ਜੰਪਕ ਕੇ ਨਾਮਾ।
ਤਾਰਾ ਓਪਨ ਰਖ ਲਿਅਨ।
ਅਠ ਪੁੱਤਰ ਦੀਪਕ ਦੇ ਜਾਨਾ।
ਹਮ ਮਿਲ ਸ੍ਰੀ ਰਾਘਵ ਰਾਘ ਹੈ।
ਪੰਜੋ ਸੰਗ ਬਰੰਗਨ ਰਾਵੈ।
ਰਾਣੀ ਕਰ ਨਾਟੀ ਧਰੀ,
ਗਵਰੀ ਗਾਵੈ ਆਸਾਵਰੀ।
ਏ ਪਾਛੈ ਸਿੰਘ ਦੀ ਆਲਾਪੀ।
ਤੇਰੀ ਰਾਗ ਸੋ ਪੰਜੋ ਸਾਥੀ।
ਨਾਨਕ ਗੁਰ ਤਾਰਕ ਸਾਕਰਾ,
ਔਰ ਗੁਣ ਗੰਭੀਰ।
ਪੰਚ ਪੁੱਤਰ ਸ੍ਰੀ ਰਾਮ ਕੇ।
ਗੁਣ ਗੰਭੀਰ।
ਪੰਚਮ ਮੇਘ ਰਾਗ ਮੈਂ ਗਾਵ ਹੈ।
ਪੰਜੋ ਸੰਗ ਬਰੰਗਨ ਰਾਵਹਿ।
ਸੂਰਤ ਗੋਂਡ ਮਲਾਰੀ ਧੁਨੀ,
ਗੁਣ ਗਾਵਹਿ ਆਸਾ ਗੁਣ ਗੁਣੀ।
ਊਸਾ ਸੁਰ ਕੋ ਗੁਣ ਕੀਨੀ।
ਮੇਘ ਰਾਗ ਸੋ ਪੰਚੋ ਚੀਨੀ।
ਵੈਰਾ ਧਰ ਗਜ ਤਰ ਕੇ ਗਾਵਾ,
ਜਬਨੀ ਕਰ ਨਦਿਆਉ ਜਲ ਧਾਰਾ।
ਹਮ ਗਾਵੈ ਸ਼ੰਕਰਿਓ ਸਿਆਮਾ।
ਮੇਘ ਰਾਗ ਮੁਕਤਨ ਕੇ ਨਾਮਾ।
ਅਸ ਰਾਗ ਉਨ ਗਾਏ,
ਸੰਗ ਰਾਗਨੀ
ਪੁੱਤਰ ਰਾਗਨ ਕੇ।
ਆਰੈ ਦਸ ਵੀਸ।
ਸੰਗ ਰਾਗ ਲਗਾਏ।
ਸੰਗ ਰਾਗਣੀ ਤੀਸ।
ਸਭ ਪੁੱਤਰ ਰਾਗਨ ਕੇ।
ਆਰੈ ਦਸ ਵੀਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।